ਅ, ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਮੇਰੇ ਫਾਦਰ ਦਾ ਤੀਹ ਜੂਨ ਨੂੰ ਮਰਡਰ ਹੋਇਆ ਸੀ। ਅਠਾਈ ਜੂਨ ਨੂੰ ਜਿਹੜਾ ਉਹਨਾਂ ਦੀ ਮੈਨੂੰ ਕਾਲ ਆਉਂਦੀ ਹੈ, ਉਸ ਵੇਲੇ ਮੈਂ ਏਅਰਪੋਰਟ ਤੇ ਸੀ, ਮੈਂ ਆਊਟ ਆਫ ਕੰਟਰੀ ਜਾਣਾ ਸੀ। ਚੌਵੀ ਜੂਨ ਨੂੰ ਅਸੀਂ ਆਪਾਂ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਸੀ। ਪਿੰਡ ਦੇ ਹੀ ਕੁਝ ਲੋਕੀ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ, ਜਿਹੜੇ ਲੈਂਡ ਮਾਫੀਆ, ਜਿਨ੍ਹਾਂ ਦਾ ਕੰਮ ਹੀ ਇਹ ਹੈ ਜ਼ਮੀਨਾਂ ਤੇ ਕਬਜ਼ਾ ਕਰਨਾ। ਸੋ ਨਿਸ਼ਾਨਦੇਹੀ ਜਿਹੜੀ ਉਸ ਵੇਲੇ ਦੇ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਕੋਲ ਸਿਕਿਉਰਿਟੀ ਲੈ ਕੇ ਹੀ ਕਰਵਾਈ ਔਰ ਕਾਫੀ ਲੋਕਾਂ ਦੇ ਥੱਲਿਓਂ ਸਾਡੀ ਜ਼ਮੀਨ ਨਿਕਲੀ, ਜਿਹੜੀ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਨੇ ਕਬਜ਼ਾ ਕੀਤਾ ਸੀ। ਔਰ ਉਹਦੀ ਖੁੰਦਕ ਦੇ ਵਿੱਚ ਆ ਕੇ ਉਹਨਾਂ ਨੇ ਮੇਰੇ ਫਾਦਰ ਨੂੰ ਪਹਿਲਾਂ ਅਠਾਈ ਜੂਨ ਨੂੰ ਕੁੱਟਿਆ। ਮੈਂ ਮੈਨੂੰ ਫੋਨ ਕਰਕੇ ਮੇਰੇ ਫਾਦਰ ਦੇ ਰੋਂਦਿਆਂ ਦੀਆਂ ਆਵਾਜ਼ਾਂ ਆਈਆਂ। ਮੈਂ ਉਸ ਵੇਲੇ ਮਜਬੂਰੀ ਆਊਟ ਆਫ ਕੰਟਰੀ ਜਾਣਾ ਸੀ, ਮੈਂ ਏਅਰਪੋਰਟ 'ਚ ਹੀ। ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਦੋ ਦਿਨ ਅੱਗੇ ਪਿੱਛੇ ਹੋ ਜਾਓ, ਆਪਾਂ ਕੋਈ ਨਹੀਂ ਵਾਪਸ ਆ ਕੇ ਐਸਐਸਪੀ ਸਾਹਿਬ ਨਾਲ ਗੱਲ ਕਰਾਂਗੇ। ਇਹਨਾਂ ਨੇ ਜਿਹੜਾ ਹੈਗਾ ਵਾ ਉਹ ਇੱਕ ਜੁਲਾਈ ਨੂੰ ਜਿਹੜਾ ਹੈਗਾ ਸਵੇਰੇ, ਕਿਉਂਕਿ ਅਰਲੀ ਮਾਰਨਿੰਗ ਇੱਥੇ ਆਉਂਦੇ ਸੀ, ਇੱਥੇ ਆ ਡੇਰੇ ਤੇ ਹੀ ਇਹਨਾਂ ਨੇ ਮੱਝਾਂ ਗਾਵਾਂ ਰੱਖੀਆਂ ਸੀ, ਅਰਲੀ ਮਾਰਨਿੰਗ ਆਉਂਦੇ ਸੀ। ਇਹਨਾਂ ਨੇ ਉਹਨਾਂ ਨੂੰ ਰਸਤੇ ਚੋਂ ਚੁੱਕ ਕੇ ਤੇ ਐਕਟਿਵਾ ਉਹਨਾਂ ਦਾ ਨਹਿਰ 'ਚ ਸੁੱਟਤਾ ਤੇ ਇਹ ਪਲਾਨ ਕੀਤਾ ਵੀ ਇਹ ਸ਼ੋਅ ਹੋ ਜਾਏ ਕਿ ਨਹਿਰ 'ਚ ਡੁੱਬ ਕੇ ਮਰੇ ਆ। ਪਹਿਲਾਂ ਉਸ ਵੇਲੇ ਦਾ ਜਿਹੜਾ ਆਈਓ ਹਿਮਾਂਸ਼ੂ ਭਗਤ, ਉਹ ਵੀ ਅਫਸਰਾਂ ਨੂੰ ਇਹੀ ਮਿਸਗਾਈਡ ਕਰਦਾ ਰਿਹਾ ਜੀ ਕਿ ਇਹ ਜਿਹੜਾ ਹੈਗਾ ਇਹ ਡੁੱਬਣ ਕਰਕੇ ਮੌਤ ਦਾ ਮਾਮਲਾ। ਸੋ ਅਸੀਂ ਵੀ ਨਹੀਂ ਚਾਹੁੰਦੇ ਕਿ ਕਤਲ ਨਿਕਲੇ, ਅਸੀਂ ਵੀ ਇਹੀ ਕਹਿੰਦੇ ਕਿ ਚਲੋ ਨੈਚੁਰਲੀ ਚੀਜ਼ ਨਿਕਲ ਆਵੇ ਜੀ, ਅਸੀਂ ਕੀ ਲੈਣਾ ਲੜਾਈਆਂ ਝਗੜਿਆਂ 'ਚੋਂ। ਮਗਰ ਜਦੋਂ ਖਰੜ ਤੋਂ ਜਿਹੜੇ ਹੈਗੀ ਕੈਮੀਕਲ ਐਗਜ਼ਾਮੀਨੇਸ਼ਨ ਰਿਪੋਰਟ ਆਈ ਆ, ਉਹਦੇ 'ਚ ਇਹ ਚੀਜ਼ ਕਲੀਅਰ ਹੋ ਗਈ ਆ ਕਿ ਨਾ ਤੇ ਬੰਦਾ ਡੁੱਬ ਕੇ ਮਰਿਆ, ਨਾ ਹੀ ਉਹਨੇ ਕਿਸੇ ਤਰ੍ਹਾਂ ਦਾ ਕੋਈ ਜ਼ਹਿਰ ਖਾਧਾ ਵਾ। ਔਰ ਦੂਸਰੀ ਚੀਜ਼ ਜਿਹੜੀ ਪੋਸਟਮਾਰਟਮ ਜਿਨ੍ਹਾਂ ਡਾਕਟਰਾਂ ਦਾ ਪੈਨਲ ਬਣ ਕੇ ਕੀਤਾ ਸੀ, ਉਹਦੇ 'ਚ ਬਲੰਟ ਇੰਜਰੀ ਆਈ। ਬਲੰਟ ਇੰਜਰੀ ਦਾ ਮਤਲਬ ਕਿ ਜ਼ੋਰ-ਜ਼ੋਰ ਦੀ ਕਿਸੇ ਚੀਜ਼ ਨੂੰ ਮਾਰਨਾ। ਡਾਕਟਰਾਂ ਦੇ ਮੁਤਾਬਕ ਆ ਜਿਹੜੀ ਹੈਗੀ ਆ ਸਿਰ ਦਾ ਜਿਹੜਾ ਸਕਲਪ ਹੁੰਦਾ ਵਾ, ਇਹ ਉਹਨਾਂ ਨੇ ਪੂਰੀ ਤਰ੍ਹਾਂ ਡੈਮੇਜ ਕਰਤਾ, ਪੂਰੀ ਬਾਡੀ 'ਚੋਂ ਖੂਨ ਨਿਕਲ ਗਿਆ। ਔਰ ਅਸੀਂ ਜਿੱਦਣ ਸਾਨੂੰ ਪਤਾ ਲੱਗਦਾ ਐਤਵਾਰ ਇੱਕ ਜੁਲਾਈ ਨੂੰ ਸਾਡੇ ਫਾਦਰ ਇੱਥੇ ਨਹੀਂ ਪਹੁੰਚਦੇ, ਅਸੀਂ ਪੂਰੀ ਜਿਹੜੀ ਆ ਸੂਆ ਜਿਹੜਾ ਤੁਹਾਨੂੰ ਮੈਂ ਉੱਥੇ ਵੀ ਮੌਕੇ ਤੇ ਲੈ ਕੇ ਚੱਲਾਂਗਾ, ਉੱਥੇ ਸਾਰਾ ਛਾਣ ਮਾਰਿਆ, ਸਾਡੇ ਫਾਦਰ ਦੀ ਡੈੱਡ ਬੋਡੀ ਉੱਥੋਂ ਨਹੀਂ ਲੱਭੀ। ਔਰ ਅਗਲੇ ਦਿਨ ਸਵੇਰੇ ਛੇ ਵਜੇ ਬੋਡੀ ਇਹਨਾਂ ਨੇ ਜਿਹੜੇ ਕਾਤਲ ਹੈਗੇ ਨੇ, ਸੋ ਉਹਨਾਂ ਨੇ ਉੱਥੇ ਜਿਹੜੀ ਉਹ ਸੁੱਟ ਦਿੱਤੀ। ਔਰ ਤੁਸੀਂ ਇਹ ਦੇਖੋ ਕਿ ਜਿਹੜੀ ਪੁਲਿਸ ਕੋਲੋਂ ਅਸੀਂ ਇਨਸਾਫ ਲੈਣਾ ਹੈ, ਉਹਨਾਂ ਦੇ ਛੇ ਮਹੀਨੇ ਹੋ ਗਏ ਅਸੀਂ ਤਰਲੇ ਕੱਢਦਿਆਂ ਨੂੰ, ਉਹ ਪੁਲਿਸ ਹੀ ਨਾਲ ਰਲ ਗਈ। ਉਸ ਟਾਈਮ ਦਾ ਜਿਹੜਾ ਆਈਓ ਹਿਮਾਂਸ਼ੂ ਭਗਤ, ਉਹਦੀ ਰਿਸਪੌਂਸਿਬਿਲਟੀ ਬਣਦੀ ਸੀ ਵਿਸਰੇ ਨੂੰ ਜਮ੍ਹਾਂ ਕਰਵਾਉਣਾ। ਉਹ ਵਿਸਰਾ ਜਿਹੜੇ ਕਾਤਲ ਆ, ਉਹਨਾਂ ਨੇ ਇਹਨਾਂ ਨੂੰ ਪੈਸਾ ਚੜਾ ਦਿੱਤਾ ਔਰ ਉਹ ਵਿਸਰਾ ਜਿਹੜਾ ਖੁਰਦ-ਬੁਰਦ ਕਰ ਦਿੱਤਾ। ਬਹੁਤ ਸਾਰੇ ਤੁਸੀਂ ਮੀਡੀਆ ਸਾਥੀ ਉਸ ਵੇਲੇ ਮੌਕੇ ਤੇ ਮੌਜੂਦ ਸੀ, ਜਦੋਂ ਉੱਥੇ ਏਐਸਆਈ ਇੰਦਰਜੀਤ ਜਿਹਨੇ ਵਿਸਰਾ ਰਿਸੀਵ ਕੀਤਾ, ਉਹ ਇਸ ਗੱਲ ਨੂੰ ਮੰਨਿਆ ਕਿ ਹਾਂਜੀ, ਸਾਡੇ ਕੋਲ ਜਿਹੜਾ ਵਿਸਰਾ ਗਵਾਚ ਗਿਆ, ਔਰ ਡਾਕਟਰਾਂ ਦੇ ਆ ਕੇ ਵਾਸਤੇ ਪਾਉਣ ਡਿਆ ਸੀ ਕਿ ਮੇਰੀ ਨੌਕਰੀ ਚਲ ਜਣੀ, ਮੈਨੂੰ ਦੁਬਾਰਾ ਰਿਪੋਰਟ ਬਣਾ ਦਿਓ, ਮੈਂ ਉੱਥੇ ਪੈਥੋਲੋਜੀ ਡਿਪਾਰਟਮੈਂਟ ਜਿਹੜਾ ਜਮ੍ਹਾਂ ਕਰਾਵਾਂ। ਇਹਦੇ ਵਿੱਚ ਦੇਖੋ ਹੈਰਾਨਗੀ ਦੀ ਗੱਲ ਕੀ, ਡੀਐਸਪੀ ajnala ਵੀ ਇਨਵੋਲਵ ਆ ਔਰ ਜਿਹੜੀ ਕੈਮੀਕਲ ਐਗਜ਼ਾਮੀਨੇਸ਼ਨ ਦੀ ਰਿਪੋਰਟ ਆ, ਤਿੰਨ ਮਹੀਨੇ ਹੋ ਗਏ ਆਇਆਂ ਨੂੰ। ਅਸੀਂ ਰੋਜ਼ ਡੀਐਸਪੀ ajnala ਨੂੰ ਮੈਂ ਫੋਨ ਕਰਦਾ, ਮੈਸੇਜ ਕਰਦਾ, ਸਰ ਰਿਪੋਰਟ ਨਹੀਂ ਆ ਰਹੀ, ਰਿਪੋਰਟ ਪਿੱਛੋਂ ਹੀ ਨਹੀਂ ਆ ਰਹੀ ਜੀ, ਅਸੀਂ ਕੀ ਕਰੀਏ? ਮੈਂ ਫਿਰ ਜਦੋਂ ਹੈਲਥ ਡਿਪਾਰਟਮੈਂਟ ਤੋਂ ਆ ਜਿਹੜੀਆਂ ਚਿੱਠੀਆਂ ਪਾ ਕੇ ਜਾਣਕਾਰੀ ਲਈ ਤੇ ਉਹਦੇ 'ਚ ਖੁਲਾਸਾ ਹੋਇਆ ਕਿ ਰਿਪੋਰਟ ਤਿੰਨ ਮਹੀਨੇ ਪਹਿਲਾਂ ਦੀ ਦਿੱਤੀ ਆ।
ਅੱਜ ਐਸਪੀ ਸਾਹਿਬ ਆਏ, ਕੀ ਹੋਇਆ ਮੌਕੇ ਤੇ?
ਅੱਜ ਦੇਖੋ, ਤੁਸੀਂ ਖੁਦ ਹੀ ਦੇਖੋ ਜੀ, ਇਹਦੇ 'ਚ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਉਸ ਸਮੇਂ ਸੀ, ਜਿਹੜੇ ਹੁਣ ਮੌਜੂਦਾ ਡੀਆਈਜੀ ਸਾਹਿਬ ਨੇ, ਇਹਨਾਂ ਨੇ ਸਾਡੀ ਉਸ ਸਮੇਂ ਸੁਣਵਾਈ ਕੀਤੀ ਜੀ, ਹੋਰ ਕਿਸੇ ਨੇ ਨਹੀਂ ਕੀਤੀ। ਇਹਨਾਂ ਨੇ ਹੀ ਉਸ ਵੇਲੇ ਮੁਕੱਦਮਾ ਦਰਜ ਕੀਤਾ ਔਰ ਉਹਨਾਂ ਨੇ ਸਿੱਟ ਬਣਾਈ। ਔਰ ਸਿੱਟ ਵੇਖੋ, ਸਿੱਟ ਕੋਲ ਟਾਈਮ ਹੀ ਨਹੀਂ ਹੈਗਾ ਕਿਉਂਕਿ ਕਤਲ ਹੋ ਗਿਆ, ਉਹਨਾਂ ਲਈ ਇਹ ਬੇਮਾਮੂਲੀ ਗੱਲ ਆ। ਅੱਜ ਅੱਠ ਮਹੀਨੇ ਬਾਅਦ ਐਸਪੀ ਸਾਹਿਬ ਦੀ ਟੀਮ ਤੋਂ ਫੋਨ ਆਇਆ ਜੀ, ਅਸੀਂ ਇਸ ਕੇਸ ਦੀ ਜਾਂਚ ਲਈ ਉੱਥੇ ਪਹੁੰਚਣਾ ਤੇ ਪਹੁੰਚੋ। ਸਦੀਆਂ ਸਾਲ ਬੀਤ ਜਾਣੇ ਆ। ਸੋ ਸਾਨੂੰ ਹੁਣ ਪੁਲਿਸ ਤੇ ਭਰੋਸਾ ਨਹੀਂ ਜੇ ਰਿਹਾ। ਇਸ ਮਾਮਲੇ ਦੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਆ। ਅਸੀਂ ਇਹਦੇ ਲਈ Punjab and Haryana high court ਦੇ ਵਿੱਚ ਵੀ ਦਰਵਾਜ਼ਾ ਖੜਕਾਵਾਂਗੇ ਇਨਸਾਫ ਲਈ, ਕਿਉਂਕਿ ਪੁਲਿਸ ਸ਼ਰੇਆਮ ਕਾਤਲਾਂ ਨਾਲ ਮਿਲੀ ਹੈ ਤੇ ਇਨਸਾਫ ਕਿੱਥੋਂ ਮਿਲਣਾ? ਦੂਸਰਾ ਹੈਰਾਨਗੀ ਦੀ ਗੱਲ ਕਿ ਮੈਂ already Punjab and Haryana high court ਦਾ ਦਰਵਾਜ਼ਾ ਖੜਕਾਇਆ ਸੀ ਜਦੋਂ ਇਹ ਰਿਪੋਰਟਾਂ ਡਿਲੇ ਹੋਣ ਡਈਆਂ ਸੀ। ਉੱਥੇ ਡੀਐਸਪੀ ajnala ਇਹ ਸਬਮਿਟ ਕਰਦਾ ਐਫੀਡੇਵਿਟ, ਉਹ ਤੁਹਾਨੂੰ ਮੈਂ ਕਾਪੀ ਵੀ ਦੇ ਦਾਂਗਾ, ਕਿ ਅਸੀਂ ਪੂਰੇ ਪਰਿਵਾਰ ਨੂੰ ਚੌਵੀ ਘੰਟੇ ਸੁਰੱਖਿਆ ਦਿੱਤੀ ਆ ਤੇ ਤੁਸੀਂ ਦੇਖ ਸਕਦੇ ਕਿ ਮੇਰੇ ਨਾਲ ਕੋਈ ਵੀ ਸੁਰੱਖਿਆ ਕਰਮਚਾਰੀ ਨਹੀਂ। ਜੇ ਕੱਲ ਨੂੰ ਮੇਰੇ ਨਾਲ ਕੋਈ ਮਿਸ ਹੈਪਨਿੰਗ ਹੁੰਦੀ, ਮੈਨੂੰ ਲਗਾਤਾਰ ਧਮਕੀਆਂ ਆ ਰਹੀਆਂ, ਮੇਰੇ ਰਸਤੇ ਰੋਕੇ ਜਾਂਦੇ ਜੀ, ਮੇਰਾ ਪਿੱਛਾ ਕੀਤਾ। ਉਹ ਮੈਂ ਸੈਂਕੜੇ ਸੀਸੀਟੀਵੀ ਫੁਟੇਜ ਮਾਣਯੋਗ ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਨੂੰ ਵੀ ਦਿੱਤੀਆਂ ਜੀ ਔਰ ਹਜ਼ਾਰਾਂ ਕੰਪਲੇਂਟਾਂ ਕਰ ਚੁੱਕਾ, ਕੋਈ ਕਾਰਵਾਈ ਨਹੀਂ ਹੋਈ ਔਰ ਮੈਨੂੰ ਕੋਈ ਸਿਕਿਉਰਿਟੀ ਨਹੀਂ ਦਿੱਤੀ। ਔਰ ਮੈਂ ਇਹਦੇ ਲਈ ਜਿਹੜਾ ਹੈਗਾ, ਕਿਉਂਕਿ ਪੁਲਿਸ ਕੋ ਤੇ ਇਨਸਾਫ ਮਿਲਣਾ ਨਹੀਂ ਜਦੋਂ ਇਹ ਥੱਲੜੇ ਲੈਵਲ ਤੇ ਹੀ ਰਲੇ ਕਾਤਲਾਂ ਨਾਲ, ਤੇ ਮੈਨੂੰ ਤੇ ਬਹੁਤ ਜ਼ਿਆਦਾ ਖਤਰਾ ਹੈਗਾ, ਮੈਨੂੰ ਭਰੋਸਾ ਨਹੀਂ। ਔਰ ਹੈਰਾਨਗੀ ਦੀ ਗੱਲ ਤੁਹਾਨੂੰ ਦੱਸਾਂ, ਜਿਹੜਾ ਇਹਨਾਂ ਨੇ ਮੈਨੂੰ ਜੁਲਾਈ ਦੇ ਵਿੱਚ ਗਨਮੈਨ ਦਿੱਤਾ ਸੀ ਸੰਦੀਪ ਸਿੰਘ, ਉਹੀ ਮੇਰੀ ਸਾਰੀ ਜਾਣਕਾਰੀ ਕਾਤਲਾਂ ਨੂੰ ਦਿੰਦਾ ਸੀ, ਤਾਂ ਹੀ ਮੇਰੀਆਂ ਸਾਰੀਆਂ ਇਨਫੋਰਮੇਸ਼ਨ ਕਾਤਲਾਂ ਤੱਕ ਪਹੁੰਚਦੀਆਂ ਸੀ ਤੇ ਉਹ ਮੈਨੂੰ ਮਾਰਨ ਨੂੰ ਪੈਂਦੇ ਸੀ। ਔਰ ਵਿਸਰਾ ਗਾਇਬ ਕਰਨ ਦੇ ਵਿੱਚ ਸੰਦੀਪ ਸਿੰਘ ਦਾ ਵੀ ਰੋਲ ਆ। ਕੱਲ ਉਹ ਵਿਸਰਾ ਲੈ ਕੇ ਸੰਦੀਪ ਸਿੰਘ ਏਐਸਆਈ ਇੰਦਰਜੀਤ ਦੇ ਨਾਲ ਭੱਜ ਗਿਆ। ਔਰ ਇਹਨਾਂ ਸਾਰੇ ਹੀ ਦੋਸ਼ੀਆਂ ਦੇ ਖਿਲਾਫ ਉਸ ਸਮੇਂ ਦੇ ਆਈਓ ਔਰ ਜਿਹੜੇ ਜਿਹੜੇ ਵੀ ਇਸ ਕਤਲ ਕੇਸ ਨੂੰ ਖੁਰਦ-ਬੁਰਦ ਕਰਨ ਦੇ ਵਿੱਚ ਇਨਵੋਲਵ ਆ, ਇਹਨਾਂ ਨੂੰ ਤੁਰੰਤ ਡਿਸਮਿਸ ਕੀਤਾ ਜਾਵੇ, ਨਹੀਂ ਤੇ ਅਸੀਂ ਪੂਰੇ ਪਰਿਵਾਰ ਸਮੇਤ ਮਰਨ ਵਰਤ ਤੇ ਬੈਠਾਂਗੇ ਬਹੁਤ ਹੀ ਜਲਦੀ।
ਔਰ ਅਸੀਂ ਮੀਡੀਆ ਦੇ ਜ਼ਰੀਏ ਇਤਲਾਹ ਕਰ ਦਿੰਨੇ ਆ ਜੀ ਮੁੱਖ ਮੰਤਰੀ ਨੂੰ, ਡੀਜੀਪੀ ਸਾਹਿਬ ਨੂੰ, ਜੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਨਾ ਕੀਤਾ ਗਿਆ ਔਰ ਜਿਹੜੇ ਇਸ ਕਤਲ ਦੇ ਕੇਸ ਨੂੰ ਖੁਰਦ-ਬੁਰਦ ਕਰਨ ਲਈ ਪੁਲਿਸ ਮੁਲਾਜ਼ਮ ਔਰ ਉਸ ਸਮੇਂ ਦਾ ਆਈਓ ਹਿਮਾਂਸ਼ੂ ਭਗਤ ਇਨਵੋਲਵ ਆ, ਉਹਨੂੰ ਡਿਸਮਿਸ ਨਾ ਕੀਤਾ ਗਿਆ ਤੇ ਅਸੀਂ ਪਰਿਵਾਰ ਸਮੇਤ ਜਿਹੜਾ ਹੈਗਾ ਐਸਐਸਪੀ ਦਫ਼ਤਰ ਦੇ ਬਾਹਰ ਮਰਨ ਵਰਤ ਤੇ ਬਹਿ ਜਾਣਾ ਹੈ।
ਮੌਕੇ ਤੇ ਜਿਹੜੇ ਆਫੀਸਰ ਆਏ ਸੀ, ਉਹ ਐਸਐਚਓ ਹਿਮਾਂਸ਼ੂ ਭਗਤ ਸੀਗੇ, ਠੀਕ ਹੈ ਜੀ। ਔਰ ਜਿਹੜੇ ਅ, ਇੰਦਰਜੀਤ ਸਿੰਘ ਜੀ ਸੀਗੇ, ਉਹਨਾਂ ਨੇ ਰਿਸੀਵ ਕੀਤਾ ਸੀ ਸਰ ਵਿਸਰਾ, ਠੀਕ ਹੈ। ਬਟ ਉਹਨਾਂ ਨੇ ਵਿਸਰਾ ਜਿਹੜਾ ਉਹ ਸਬਮਿਟ ਨਹੀਂ ਕਰਵਾਇਆ ਉੱਥੇ। ਉਹਨੂੰ ਉਹਨਾਂ ਨੇ ਖੁਰਦ-ਬੁਰਦ ਕਰ ਦਿੱਤਾ, ਕਿਉਂਕਿ ਇਹਨਾਂ ਨੇ ਪੈਸੇ ਖਾਦੇ। ਸ਼ਰੇਆਮ ਸਰ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਪੈਸੇ ਖਾਦੇ ਨੇ। ਅੱਠ ਮਹੀਨੇ ਹੋ ਗਏ ਸਰ, ਅੱਠ ਮਹੀਨਿਆਂ ਦੇ ਬਾਅਦ ਅੱਜ ਪੁਲਿਸ ਆ ਰਹੀ ਹੈ ਤੇ ਤੁਸੀਂ ਸੋਚੋ ਕਿੱਦਾਂ ਇਨਸਾਫ ਮਿਲੂਗਾ, ਠੀਕ ਹੈ। ਇੱਕ ਇਨਸਾਨ ਦਾ ਮਰਡਰ ਕਰ ਦਿੱਤਾ ਜਾਂਦਾ ਆ, ਠੀਕ ਹੈ, ਤੇ ਅੱਜ ਉਸ ਇਨਸਾਨ ਨੂੰ ਇਨਵੈਸਟੀਗੇਟ ਕਰਨ ਅੱਠ ਮਹੀਨਿਆਂ ਬਾਅਦ ਪੁਲਿਸ ਆ ਰਹੀ ਹੈ।
ਕੀ ਕਾਰਨ, ਕਿਉਂ ਇੰਨਾ ਲੇਟ ਹੋ ਗਿਆ ਜੀ?
ਸਰ, ਪੈਸੇ ਖਾਦੇ ਨੇ, ਸ਼ਰੇਆਮ ਪੈਸੇ ਖਾਦੇ ਨੇ, ਸਾਰੀ ਪੁਲਿਸ ਰਲੀ ਹੋਈ ਹੈ ਨਾਲ। ਜਿਹੜੇ ਮਰਡਰ ਜਿਹੜਿਆਂ ਨੇ ਮਰਡਰ ਕੀਤਾ ਆ ਸਰ, ਇਹ ਕੋਈ ਛੋਟਾ ਮੋਟਾ ਮਰਡਰ ਨਹੀਂ ਹੈਗਾ, ਇਹ ਪ੍ਰੀ ਪਲਾਨਡ ਮਰਡਰ ਹੈਗਾ, ਇਹਦੇ ਚ ਪੁਲਿਸ ਇਨਵੋਲਵ।
ਰੀਜ਼ਨ ਕੀ, ਕ- ਕ- ਕਾਰਨ ਕਾਰਨ ਕੀ ਸੀ?
ਰੀਜ਼ਨ ਕੀ ਮਾਮਲਾ?
ਸਰ, ਰੀਜ਼ਨ ਹੈਗਾ ਉਹ ਸਾਡੀ ਪੈਲੀ ਹੜੱਪਣਾ ਚਾਹੁੰਦੇ ਸੀ ਮੇਰੇ ਫਾਦਰ ਸਾਹਿਬ ਦੀ, ਕਿਉਂਕਿ ਮੇਰੇ ਫਾਦਰ ਸਾਹਿਬ ਇਕੱਲੇ ਖੇਤੀਬਾੜੀ ਕਰਦੇ ਸੀ, ਠੀਕ ਹੈ, ਖੱਤੇ ਇਕੱਲੇ ਸਾਰੀ ਜ਼ਮੀਨ ਸੰਭਾਲਦੇ ਸੀਗੇ।
ਕੋਈ ਝਗੜਾ ਚੱਲਦਾ ਸੀ ਉਹਨਾਂ ਨਾਲ ਜ਼ਮੀਨ ਦਾ?
ਹਾਂਜੀ ਸਰ, ਬਿਲਕੁਲ ਚੱਲਦਾ ਸੀ। ਉਹਨਾਂ ਦੇ ਥੱਲਿਓਂ ਸਰ ਜ਼ਮੀਨ ਨਿਕਲੀ ਹੈ, ਠੀਕ ਹੈ, ਨਿਸ਼ਾਨਦੇਹੀ ਕਰਾਈ ਗਈ ਹੈ, ਚੌਵੀ ਜੂਨ ਨੂੰ ਨਿਸ਼ਾਨਦੇਹੀ ਕਰਾਈ ਗਈ ਹੈ, ਠੀਕ ਹੈ। ਉਸ ਤੋਂ ਬਾਅਦ ਦਰਖਤ ਕੱਟੇ ਗਏ ਨੇ, ਦਰਖਤਾਂ ਨੂੰ ਲੈ ਕੇ ਝਗੜਾ ਕੀਤਾ ਗਿਆ। ਮੇਰੇ ਫਾਦਰ ਸਾਹਿਬ ਨੂੰ ਧਮਕੀਆਂ ਦਿੱਤੀਆਂ ਗਈਆਂ ਜਾਨੋਂ ਮਾਰਨ ਦੀਆਂ। ਸ਼ਨੀਵਾਰ ਉਹਨਾਂ ਦੀ ਪੱਗ ਲਾਹੀ ਗਈ ਹੈ, ਠੀਕ ਹੈ।
ਹੁਣ
ਡੈੱਡ ਬੋਡੀ ਸਰ ਉਹਨਾਂ ਦੀ ਨਹਿਰ ਦੇ ਵਿੱਚੋਂ ਮਿਲੀ ਹੈ, ਜਦ ਕਿ ਉਹਨਾਂ ਦੇ ਜਿਹੜੇ ਕੱਪੜੇ ਹੈ, ਉਹ ਜਿਹੜਾ ਉਹਨਾਂ ਦਾ ਡੇਰਾ ਆ ਉੱਥੋਂ ਮਿਲੇ ਨੇ। ਜਿੱਥੇ ਉਹ ਦੁੱਧ ਚੋਂਦੇ ਸੀ, ਉੱਥੋਂ ਉਹਨਾਂ ਦਾ ਡੋਲ ਮਿਲਿਆ। ਸਾਰੀਆਂ ਚੀਜ਼ਾਂ ਸਾਨੂੰ ਉਸ ਡੇਰੇ ਤੋਂ ਮਿਲੀਆਂ। ਬਾਡੀ ਜਿਹੜੀ ਹੈ, ਮੈਂ ਉਸ ਟਾਈਮ ਦੀ ਗਵਾਹ ਆ ਮੌਕੇ ਦੀ, ਜਦੋਂ ਮੈਂ ਨਹਿਰ ਤੇ ਪਹੁੰਚੀ ਆ। ਵਰਟੀਕਲੀ ਸਰ ਨਹਿਰ ਆ ਰਹੀ ਹੈ, ਹੌਰੀਜ਼ੌਂਟਲੀ ਸਰ ਉਹਨਾਂ ਦੀ ਐਕਟਿਵਾ ਪਈ ਹੋਈ ਹੈ, ਪੂਰੀ ਤਰ੍ਹਾਂ ਦੇ ਨਾਲ ਫਸਾਈ ਗਈ ਹੈ, ਠੀਕ ਹੈ। ਔਰ ਸਰ ਜਿਹੜੀ ਜਦੋਂ ਅਸੀਂ ਉਹਨੂੰ ਇਨਵੈਸਟੀਗੇਟ ਕਰਨ ਦੀ ਕੋਸ਼ਿਸ਼ ਕੀਤੀ ਬਾਡੀ ਨੂੰ, ਘੱਟੋ ਘੱਟ ਪੰਜਾਹ ਮੁੰਡੇ ਸੀ ਜਿਨ੍ਹਾਂ ਨੇ ਤੰਗਲੀਆਂ ਦੇ ਨਾਲ ਨਹਿਰ ਦੇ ਵਿੱਚੋਂ ਬਾਡੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਸਾਢੇ ਗਿਆਰਾਂ ਵਜੇ ਤੱਕ ਰਾਤ ਦੇ ਕੋਈ ਬਾਡੀ ਨਹੀਂ ਮਿਲੀ ਉੱਥੋਂ।
ਹੁਣ ਐਸਪੀ ਸਾਹਿਬ ਪਹੁੰਚੇ ਨੇ, ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਸਰ, ਮੇਰੇ ਅਕੋਰਡਿੰਗਲੀ ਤੇ ਕੋਈ ਵਿਸ਼ਵਾਸ ਨਹੀਂ ਹੈ, ਠੀਕ ਹੈ। ਦੇਖੋ, ਨਾ ਤਾਂ ਉਹਨਾਂ ਨੇ ਪ੍ਰੋਪਰ ਡੇਰਾ ਚੈੱਕ ਕੀਤਾ ਹੈ ਅੰਦਰੋਂ, ਠੀਕ ਹੈ, ਨਾ ਹੀ ਉਹਨਾਂ ਨੇ ਕੱਪੜੇ ਚੈੱਕ ਕੀਤੇ ਹੈ। ਮੈਨੂੰ ਤੇ ਕੋਈ ਵਿਸ਼ਵਾਸ ਨਹੀਂ ਹੈ। ਮੈਨੂੰ ਤੇ ਪੁਲਿਸ ਤੇ ਜੇ ਤੁਸੀਂ ਕਹੋ ਨਾ ਸਰ, ਵਿਸ਼ਵਾਸ ਰਹਿ ਹੀ ਨਹੀਂ ਗਿਆ।
ਲੇਕਿਨ ਪੁ- ਅਹ ਜਿਹੜੇ ਸੀਨੀਅਰ ਅਧਿਕਾਰੀ ਆ, ਉਹ ਕਹਿੰਦੇ ਵਿਸਰਾ ਗਾਇਬ ਨਹੀਂ ਹੋਇਆ ਜੀ।
ਸਰ, ਹੋਇਆ, ਅਸੀਂ ਗਵਾਹ ਆ, ਡਾਕਟਰ ਗਵਾਹ ਨੇ, ਠੀਕ ਹੈ। ਡਾਕਟਰਸ ਨੇ ਆਪਣੇ ਬਿਆਨ ਦਿੱਤੇ ਨੇ, ਠੀਕ ਹੈ। ਹਾਂਜੀ, ਜਿਹੜਾ ਏਐਸਆਈ ਇੰਦਰਜੀਤ ਸਿੰਘ ਹੈ, ਉਹਨਾਂ ਨੇ ਆਪਣੇ ਬਿਆਨ ਦਿੱਤੇ ਹੈ। ਕੌਣ ਕਹਿੰਦਾ ਹੈ ਕਿ ਵਿਸਰਾ ਗਾਇਬ ਨਹੀਂ ਹੋਇਆ? ਅਸੀਂ ਖੁਦ ਗਵਾਹ ਇਸ ਚੀਜ਼ ਦੇ ਕਿ ਵਿਸਰਾ ਗਾਇਬ ਹੋਇਆ।
ਕੀ ਲੱਗਦਾ?
ਜਿਹੜੇ ਇੰਦਰਜੀਤ ਹੈ, ਜਿਨ੍ਹਾਂ ਨੇ ਰਿਸੀਵ ਕੀਤਾ ਹੈ, ਉਹ ਕਹਿੰਦਾ ਮੇਰੇ ਕੋਲ ਗਲਤੀ ਹੋਈ ਹੈ। ਉਹਨੇ ਮੀਡੀਆ ਦੇ ਸਾਹਮਣੇ ਸਰ ਇਹ ਚੀਜ਼ ਮੰਨੀ ਹੈ ਕਿ ਮੈਂ ਵਿਸਰਾ ਨਹੀਂ ਸਬਮਿਟ ਕਰਾਇਆ।
ਉਸ ਸੰਬੰਧੀ ਕੰਪਲੇਂਟ ਕੀਤੀ ਤੁਸੀਂ ਫਿਰ
ਕੀ ਮੰਗ ਕਰਦੇ ਹੋ?
ਹਾਂਜੀ ਸਰ, ਬਿਲਕੁਲ ਕੀਤੀ ਹੈ, ਬਿਲਕੁਲ ਕੀਤੀ ਹੈ।
ਏਐਸਆਈ?
ਇਹ ਲੱਗਦਾ ਕਿ ਆਪਣੇ ਅਫਸਰ ਬਚਾਉਣ ਵਾਸਤੇ ਜਿਹੜਾ ਵਿਸਰਾ ਰਿਪੋਰਟ ਨਹੀਂ ਗਾਇਬ ਹੁੰਦਾ, ਜਿਹੜਾ ਅ, ਬਿਆਨ ਦੇ ਗਏ ਅਫਸਰ?
ਝੂਠ ਬੋਲਿਆ।
ਬਿਲਕੁਲ ਸਰ, ਬਿਲਕੁਲ
ਹੁਣ ਕੀ ਮੰਗ ਕਰੋਗੇ ਜੀ?
ਕੀ ਮੰਗ ਕਰਦੇ ਹੋ?
ਸਰ। ਅਸੀਂ ਇਹੋ ਮੰਗ ਕਰਦੇ ਆ ਕਿ ਸੀਬੀਆਈ ਦੇ ਕੋਲੋਂ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਮੁਜਰਿਮ ਹੈਗੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ। ਜਿੰਨੀ ਪੁਲਿਸ ਇਹਦੇ ਵਿੱਚ ਰਲੀ ਹੈ, ਉਹਨੂੰ ਡਿਸਮਿਸ ਕਰਨਾ ਚਾਹੀਦਾ।
ਅਗਰ ਇਨਸਾਫ ਨਹੀਂ ਮਿਲਦਾ, ਅਗਲੀ ਕਾਰਵਾਈ ਕੀ ਤੁਹਾਡੀ ਰਣਨੀਤੀ?
ਸਰ, ਅਗਲੀ ਕਾਰਵਾਈ ਇਹ ਹੋਏਗੀ, ਐਜ਼ ਅ ਡਾਟਰ, ਸਰਦਾਰ ਮਨਜੀਤ ਸਿੰਘ ਦੀ ਡਾਟਰ ਹੋਣ ਦੇ ਨਾਤੇ ਮੈਂ ਮਰਨ ਵਰਤ ਤੇ ਬੈਠਾਂਗੀ ਔਰ ਮੈਂ ਆਪਣੇ ਆਪ ਨੂੰ ਜਿੰਦਾ ਖਤਮ ਕਰਕੇ ਇਹਨਾਂ ਦੇ ਬਰਖਲਾਫ, ਸਾਰੀ ਪੁਲਿਸ ਦੇ ਬਰਖਲਾਫ ਮੈਂ ਲਿਖ ਕੇ ਦੇ ਕੇ ਜਾਵਾਂਗੀ ਕਿ ਸਾਰੇ ਚੋਰ ਨੇ। ਜਿੰਨੀ ਪੰਜਾਬ ਪੁਲਿਸ ਹੈ, ਸਾਰੀ ਚੋਰ ਹੈ।
ਮਰਡਰ ਕਿੰਨਾ ਵੱਲੋਂ ਕੀਤਾ ਗਿਆ, ਕੀ ਨਾਮ ਉਹਨਾਂ ਦੇ?
ਉਹਨਾਂ ਦਾ ਨਾਮ ਵੀਰ ਸਿੰਘ ਹੈ, ਰਘਬੀਰ ਸਿੰਘ ਹੈ। ਹਾਂਜੀ, ਜਿਨ੍ਹਾਂ ਦਾ ਦੁਆਰਾ ਮਰਡਰ ਕੀਤਾ ਗਿਆ ਲਾਲੀ ਨੇ, ਠੀਕ ਹੈ। ਔਰ ਇੱਕ ਜਿਹੜੇ ਹੈਗੇ ਪਰਸਨ ਨੇ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਆਓ ਭਾਜੀ।
ਇੱਕ ਇੱਕ ਸੌ ਤੇਤੀ ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਅਜਨਾਲੇ ਤੇ ਉਹਦੀ ਇਨਵੈਸਟੀਗੇਸ਼ਨ ਸੀ ਸੰਬੰਧ ਚ ਐਸ I T ਬਣੀ ਸੀਗੀ ਤੇ ਅਸੀਂ ਉਹ ਕੇਸ ਦੀ ਪੜਤਾਲ ਸੰਬੰਧੀ ਚੱਲ ਰਿਹਾ।
ਸਰ, ਕਿੰਨੇ ਮਹੀਨੇ ਬਾਅਦ ਇੱਕ ਹੋਇਆ?
ਮੈਂ Thank you.
Sir, ਕੀ ਜਾਂਚ ਕੀਤੀ ਗਈ, ਕੀ ਪੜਤਾਲ ਕੀਤੀ?
ਤਫਤੀਸ਼ ਹੈ ਯਾਰ, ਹੁਣ ਪੜਤਾਲ ਕੀ ਹੈ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.